ਉਧਰ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਹਰ ਸੰਭਵ ਉਪਰਾਲੇ ਕਰ ਰਹੀ ਹੈ। ਹੁਣ ਪੰਜਾਬ ਸਿੱਖਿਆ ਵਿਭਾਗ ਨੇ ਸਕੂਲ ਦੇ ਵਿੱਚ ਛੋਟੇ ਬੱਚਿਆਂ ਨੂੰ ਵੀ ਨਸ਼ੇ ਦੇ ਮਾੜੇ ਪ੍ਰਭਾਵ ਬਾਰੇ ਜਾਗਰੂਕ ਕਰਨਾ ਸ਼ੁਰੂ ਕਰ ਦਿੱਤਾ ਹੈ। ਇਸ ਸੰਬੰਧੀ ਮੋਗਾ ਦੇ ਏਡੀਸੀ ਚਾਰੂਮੀਤਾ ਨੇ ਵੱਖ-ਵੱਖ ਸਰਕਾਰੀ ਸਕੂਲਾਂ ਦੇ ਵਿੱਚ ਜਾ ਕੇ ਇਸ ਮੁੱਦੇ ਤੇ ਬੱਚਿਆਂ ਦੇ ਨਾਲ ਸਿੱਧੀ ਗੱਲਬਾਤ ਕੀਤੀ ਤੇ ਉਹਨਾਂ ਨੂੰ ਨਸ਼ੇ ਦੇ ਮਾੜੇ ਪ੍ਰਭਾਵ ਬਾਰੇ ਜਾਣੂ ਕਰਵਾਇਆ। ਚਾਰੂਮਿਤਾ ਦਾ ਕਹਿਣਾ ਸੀ ਕਿ ਬੱਚੇ ਦੇਸ਼ ਦਾ ਭਵਿੱਖ ਨੇ, ਉਹਨਾਂ ਨੂੰ ਹੁਣ ਤੋਂ ਹੀ ਨਸ਼ਿਆਂ ਦੀ ਦੁਰਵਰਤੋਂ ਬਾਰੇ ਜਾਗਰੂਕ ਕਰਨਾ ਬਹੁਤ ਜ਼ਰੂਰੀ ਹੈ।
ਪੰਜਾਬ ਸਰਕਾਰ ਵੱਲੋਂ ਪੰਜਾਬ ਨੂੰ ਨਸ਼ਾ ਮੁਕਤ ਕਰਨ ਵਾਸਤੇ ਯੁੱਧ ਨਸ਼ੇ ਵਿਰੁੱਧ ਮੁਹਿੰਮ ਜਿਹੜੀ ਹੈਗੀ ਆ ਪੂਰੇ ਜ਼ੋਰਾਂ ਦੇ ਉੱਤੇ ਚੱਲ ਰਹੀ ਹੈਗੀ ਆ। ਔਰ ਜਿੱਥੇ ਇੱਕ ਪਾਸੇ ਜੇ ਗੱਲ ਕਰੀਏ ਪੰਜਾਬ ਪੁਲਿਸ ਦੀ, ਤੇ ਪੰਜਾਬ ਪੁਲਿਸ ਵੱਲੋਂ ਵੀ ਲਗਾਤਾਰ ਨਾਕੇਬੰਦੀਆਂ ਲਗਾ ਕੇ ਸੋਰਸ ਦੇ ਹਿਸਾਬ ਨਾਲ ਜਿਹੜਾ ਹੈਗਾ ਨਸ਼ੇ ਦੇ ਸਮਗਲਰਾਂ ਨੂੰ ਪਕੜਿਆ ਜਾ ਰਿਹਾ। ਉੱਥੇ ਜੇ ਮੈਂ ਗੱਲ ਕਰਾਂ ਸਿਵਲ ਪ੍ਰਸ਼ਾਸਨ ਦੀ, ਤੇ ਸਿਵਲ ਪ੍ਰਸ਼ਾਸਨ ਵੱਲੋਂ ਵੀ ਜਿਹੜਾ ਹੈਗਾ ਹਰ ਤਰ੍ਹਾਂ ਦੇ ਕੈਂਪ ਲਗਾ ਕੇ, ਸੈਮੀਨਾਰ ਕਰਵਾ ਕੇ ਜਿਹੜਾ ਹੈਗਾ ਜਾਗਰੂਕ ਕੀਤਾ ਜਾ ਰਿਹਾ ਲੋਕਾਂ ਨੂੰ। ਸੋ ਅੱਜ ਆਪਾਂ ਪਹੁੰਚੇ ਹੈਗੇ ਆ ਮੋਗਾ ਦੇ ਝੰਡਿਆਣਾ ਦੇ ਸਕੂਲ ਦੇ ਵਿੱਚ, ਜਿੱਥੇ ਕਿ ਅੱਜ ਮੋਗਾ ਦੇ ਏਡੀਸੀ ਮੈਡਮ ਚਾਰੂਮਿਤਾ ਵੱਲੋਂ ਜਿਹੜਾ ਬੱਚਿਆਂ ਨੂੰ ਜਾਗਰੂਕ ਕੀਤਾ ਜਾ ਰਿਹਾ। ਬੱਚੇ ਬੈਠੇ ਨੇ ਕਲਾਸ ਦੇ ਵਿੱਚ, ਤੁਹਾਨੂੰ ਤਸਵੀਰਾਂ ਦਿਖਾ ਰਿਹਾ ਪਹਿਲਾਂ ਮੈਂ। ਇਹ ਉਹ ਬੱਚੇ ਨੇ ਜਿਹੜੇ ਕੱਲ੍ਹ ਨੂੰ ਸਾਡੇ ਦੇਸ਼ ਦਾ ਭਵਿੱਖ ਬਣਨੇ ਹੈਗੇ ਨੇ। ਇਹਨਾਂ ਚੋਂ ਕਈਆਂ ਨੇ ਮੰਤਰੀ ਬਣਨਾ ਤੇ ਕਈਆਂ ਨੇ ਪ੍ਰਧਾਨ ਮੰਤਰੀ ਬਣਨਾ ਔਰ ਕਈਆਂ ਨੇ ਵੱਡੀਆਂ ਵੱਡੀਆਂ ਡਿਗਰੀਆਂ ਜਿਹੜੀਆਂ ਹਾਸਲ ਕਰਕੇ ਤੇ ਜੌਬ ਕਰਨੀਆਂ ਹੈਗੀਆਂ। ਸੋ ਇਹਨਾਂ ਬੱਚਿਆਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈਗਾ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹੀ ਬੱਚੇ ਜਿਹੜੇ ਹੈਗੇ ਸਮਾਜ ਨੂੰ ਚੰਗੀ ਸੇਧ ਦੇ ਸਕਣ। ਸੋ ਮੇਰੇ ਨਾਲ ਇਸ ਵੇਲੇ ਮੋਗਾ ਦੇ ਏਡੀਸੀ ਮੈਡਮ ਚਾਰੂਮਿਤਾ ਹੈਗੇ ਨੇ, ਗੱਲ ਕਰਦੇ। ਮੈਮ, ਜਿਸ ਤਰੀਕੇ ਨਾਲ ਪੰਜਾਬ ਸਰਕਾਰ ਵੱਲੋਂ ਲਗਾਤਾਰ ਉਪਰਾਲਾ ਕੀਤਾ ਜਾ ਰਿਹਾ ਔਰ ਪ੍ਰਸ਼ਾਸਨ ਵੀ ਹੁਣ ਜਿਹੜਾ ਹੈਗਾ ਬਹੁਤ ਜ਼ਿਆਦਾ ਅਟੈਕ ਕਰ ਰਿਹਾ ਬੱਚਿਆਂ ਨੂੰ, ਅੱਜ ਵੀ ਪਹੁੰਚੇ ਹੋ ਸਕੂਲ, ਕਿੱਦਾਂ ਦਾ ਬੱਚਿਆਂ ਨੂੰ ਰਿਸਪੌਂਸ ਮਿਲਿਆ ਜੀ?
ਬਿਲਕੁਲ, ਜਿਵੇਂ ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਕੈਂਪੇਨ ਜਿਹੜੀ ਹੈਗੀ ਉਹ ਕਾਫੀ ਮਿਸ਼ਨ ਮੋਡ 'ਤੇ ਚੱਲ ਰਹੀ ਹੈ ਪੰਜਾਬ ਸਰਕਾਰ ਦੀ। ਉਹਦੇ ਅੰਡਰ ਹੀ ਅਸੀਂ ਸਕੂਲਸ ਅਡੋਪਟ ਕੀਤੇ ਹੈਗੇ ਆ ਅਤੇ ਮੈਂ ਅੱਜ ਜਿਹੜਾ ਹੈਗਾ ਆਪਣੇ ਜਿਹੜਾ ਮੇਰੇ ਸਕੂਲ ਅਡੋਪਟ ਕੀਤਾ ਹੋਇਆ ਹੈਗਾ ਗਵਰਨਮੈਂਟ ਹਾਈ ਸਕੂਲ ਝੰਡੇਆਣਾ ਵੈਸਟ, ਉੱਥੇ ਆਈ ਹਾਂ ਅਤੇ ਉੱਥੇ ਅੱਠਵੀਂ, ਨੌਵੀਂ ਅਤੇ ਦਸਵੀਂ ਦੇ ਬੱਚੇ, ਉਹਨਾਂ ਨਾਲ ਇੰਟਰੈਕਟ ਕੀਤਾ, ਉਹਨਾਂ ਨੂੰ ਦੱਸਿਆ ਕਿ ਉਹ ਕਿਸ ਤਰ੍ਹਾਂ ਨਾਲ ਆਪਣੇ ਆਪ ਨੂੰ ਅਤੇ ਆਪਣੇ ਨਾਲਦਿਆਂ ਨੂੰ ਜਿਹੜਾ ਹੈਗਾ ਉਹ ਨਸ਼ੇ ਕਰਨ ਤੋਂ, ਨਸ਼ਿਆਂ ਦੀ ਜਿਹੜੀ ਦਲਦਲ ਹੈ ਉਹ 'ਚ ਫਸਣ ਤੋਂ ਬਚਾ ਸਕਦੇ ਨੇ ਅਤੇ ਉਹਨਾਂ ਨੂੰ ਇਹ ਦੱਸਿਆ ਕਿ ਕਿਸ ਤਰ੍ਹਾਂ ਦੇ ਸਿੰਪਟਮਸ ਜਿਹੜੇ ਹੈਗੇ ਆ, ਕਿਸ ਤਰ੍ਹਾਂ ਦੇ ਬਿਹੇਵੀਅਰਲ ਚੇਂਜਸ ਉਹ ਜਿਹੜੇ ਹੈਗੇ ਆਪਣੇ ਦੋਸਤਾਂ 'ਚ ਦੇਖਣਗੇ, ਜਿਨ੍ਹਾਂ ਤੋਂ ਉਹਨਾਂ ਨੂੰ ਇਹ ਪਤਾ ਲੱਗੇਗਾ ਕਿ ਵਾਕਈ ਜਿਹੜਾ ਹੈਗਾ ਇਹ ਪ੍ਰੋਬਲਮ 'ਚ ਹੈਗਾ ਉਹ ਬੱਚਾ, ਅਤੇ ਉਹ ਜਾ ਕੇ ਆਪਣੇ ਟੀਚਰ ਨੂੰ ਜਾਂ ਆਪਣੇ ਕਿਸ ਉਸਦੇ ਪੇਰੈਂਟਸ ਨੂੰ ਜਿਹੜਾ ਹੈਗਾ ਉਹ ਇਨਫੋਰਮ ਕਰਨਗੇ, ਜਾਂ ਉਹਨਾਂ ਨੂੰ ਲੱਗੂਗਾ ਕਿ ਸਕੂਲ ਦੇ ਬਾਹਰ ਕੋਈ ਇਸ ਤਰ੍ਹਾਂ ਦਾ ਅਨਸਰ ਹੈ ਜਿਹੜਾ ਘੁੰਮ ਰਿਹਾ ਹੈ ਜਾਂ ਬਾਰ-ਬਾਰ ਬੱਚਿਆਂ ਨੂੰ ਆਪਣੇ ਕੋਲ ਬੁਲਾਉਣ ਦੀ ਕੋਸ਼ਿਸ਼ ਕਰ ਰਿਹਾ, ਉਹਦੇ ਬਾਰੇ ਜਿਹੜਾ ਹੈਗਾ ਉਹ ਆਪਣੇ ਟੀਚਰਸ ਨੂੰ ਇਨਫੋਰਮ ਕਰਨਗੇ। ਅਤੇ ਮੈਂ ਇਹੀ ਆਸ਼ਾ ਕਰਦੀ ਹਾਂ ਕਿ ਇਹ ਬੱਚੇ ਜਿਹੜੇ ਹੈਗੇ ਆ ਉਹ ਸਾਨੂੰ ਸੁਣ ਕੇ, ਸਾਡੀਆਂ ਗੱਲਾਂ ਦਾ ਧਿਆਨ ਰੱਖ ਕੇ ਅਤੇ ਆਪਣੇ ਆਪ ਨੂੰ ਅਤੇ ਆਪਣੇ ਨਾਲਦਿਆਂ ਨੂੰ ਜਿਹੜਾ ਹੈਗਾ ਇਸ ਦਲਦਲ 'ਚ ਫਸਣ ਤੋਂ ਬਚਾ ਸਕਣ।
ਸੋ ਇਹ ਸਨ ਮੈਡਮ ਏਡੀਸੀ ਚਾਰੂਮਿਤਾ, ਜਿਨ੍ਹਾਂ ਦਾ ਕਹਿਣਾ ਸੀ ਕਿ ਜਿਹੜੀ ਇਹ ਏਜ ਹੁੰਦੀ ਹੈਗੀ ਹੈ, ਇਹ ਏਜ ਜਿਹੜੀ ਹੈ ਇੱਥੇ ਹੀ ਬੱਚੇ ਨੂੰ ਜਿਹੜਾ ਹੈਗਾ ਕੰਟਰੋਲ ਕੀਤਾ ਜਾ ਸਕਦਾ ਔਰ ਇੱਥੋਂ ਇੱਕ ਬੱਚੇ ਨੇ ਵਧਣਾ ਹੁੰਦਾ ਹੈਗਾ। ਔਰ ਨਾਲ ਦੀ ਨਾਲ ਹੀ ਜਿੱਥੇ ਕਿ ਜੇ ਆਪਾਂ ਗੱਲ ਕਰੀਏ ਸਕੂਲ ਟਾਈਮ ਦੇ ਉੱਤੇ ਬੱਚਿਆਂ ਨੂੰ ਜਿਹੜਾ ਹੈਗਾ ਟੀਚਰਾਂ ਵੱਲੋਂ ਜਿਹੜਾ ਗਾਈਡ ਕੀਤਾ ਜਾਂਦਾ, ਪਰ ਬਾਕੀ ਦਾ ਸਮਾਂ ਜਦੋਂ ਬੱਚੇ ਘਰ ਹੁੰਦੇ ਨੇ ਤੇ ਮਾਂ-ਬਾਪ ਨੂੰ ਵੀ ਚਾਹੀਦਾ ਕਿ ਉਹ ਦੇਖਣ ਕਿ ਸਾਡਾ ਬੱਚਾ ਜਿਹੜਾ ਇਸ ਵੇਲੇ ਕਿੱਥੋਂ ਆਇਆ, ਕਿੱਥੇ ਜਾ ਰਿਹਾ ਔਰ ਕੀ ਕਰ ਰਿਹਾ, ਤਾਂ ਕਿ ਬੱਚੇ ਦੇ ਉੱਤੇ ਜੇ ਨਿਗਰਾਨੀ ਰਹੂਗੀ ਤਾਂ ਬੱਚਾ ਜ਼ਰੂਰੀ ਹੈ ਕਿ ਉਹ ਕਿਸੇ ਵੀ ਗਲਤ ਹਰਕਤ ਦੇ ਵਿੱਚ ਨਹੀਂ ਪਊਗਾ। ਹੈਪੀ ਢੰਗ ਦੇ ਨਾਲ ਵਿਪਨ ਉਕਾੜਾ, News State punjab, Haryana, Himachal.